ਜਦੋਂ ਤੋਂ ਦਿੱਲੀ ਦੇ ਵਿੱਚ ਬੀਜੇਪੀ ਦੀ ਸਰਕਾਰ ਆਈ ਹੈ, ਉਦੋਂ ਤੋਂ ਹੀ ਆਮ ਆਦਮੀ ਪਾਰਟੀ ਤੇ ਬੀਜੇਪੀ ਦੇ ਵਿੱਚ ਲਗਾਤਾਰ ਟਕਰਾਅ ਵੇਖਣ ਨੂੰ ਮਿਲ ਰਿਹਾ ਹੈ। ਯਮੁਨਾ ਦੀ ਨਦੀ ਦੀ ਸਫਾਈ ਨੂੰ ਲੈ ਕੇ ਲਗਾਤਾਰ ਦੋਵੇਂ ਪਾਰਟੀਆਂ ਆਮੋ ਸਾਹਮਣੇ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ। ਪਰ ਹੁਣ ਪਟਪੜਗੰਜ ਤੋਂ ਬੀਜੇਪੀ ਵਿਧਾਇਕ ਰਵਿੰਦਰ ਨੇਗੀ ਦਾ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬੜੀ ਹੀ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ। ਦੱਸ ਦਈਏ ਕਿ ਵੀਡੀਓ ਦੇ ਵਿੱਚ ਜੋ ਵਿਧਾਇਕ ਰਵਿੰਦਰ ਨੇਗੀ ਨੇ, ਉਹ ਯਮੁਨਾ ਨਦੀ ਦਾ ਪਾਣੀ ਪੀਂਦੇ ਪੀਂਦੇ ਅਚਾਨਕ ਉਹਨਾਂ ਦਾ ਪੈਰ ਫਿਸਲ ਜਾਂਦਾ ਹੈ ਤੇ ਉਹ ਨਦੀ ਦੇ ਵਿੱਚ ਡਿੱਗ ਜਾਂਦੇ ਨੇ। ਦੱਸ ਦਈਏ ਕਿ ਸੌਰਵ ਭਾਰਦਵਾਜ, ਜੋ ਆਪ ਦੇ ਨੇਤਾ ਨੇ, ਉਹਨਾਂ ਦੇ ਵੱਲੋਂ ਇਹ ਵੀਡੀਓ ਆਪਣੇ ਅਕਾਊਂਟ ਤੇ ਸ਼ੇਅਰ ਕੀਤਾ ਗਿਆ ਤੇ ਦੱਸਿਆ ਗਿਆ ਕਿ ਤੁਹਾਡੇ ਤੋਂ ਯਮੁਨਾ ਮਾਤਾ ਵੀ ਜੋ ਹੈ ਉਹ ਨਾਰਾਜ਼ ਹੈ। ਤਾਂ ਅਜਿਹੇ ਦੇ ਵਿਚਾਲੇ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਿਹਾ ਹੈ। ਦੱਸ ਦਈਏ ਕਿ ਆਪ ਨੇਤਾ ਸੌਰਵ ਭਾਰਦਵਾਜ ਦੇ ਵੱਲੋਂ ਇਹ ਚੈਲੰਜ ਦਿੱਤਾ ਗਿਆ ਸੀ ਕਿ ਬੀਜੇਪੀ ਜੋ ਦਾਅਵੇ ਕਰ ਰਹੀ ਹੈ ਕਿ ਯਮੁਨਾ ਨਦੀ ਕਿੰਨੀ ਸਾਫ਼ ਹੈ, ਤਾਂ ਉਹਨਾਂ ਨੂੰ ਆਪਣੇ ਦਾਅਵੇ ਸਾਬਤ ਕਰਨ ਦੇ ਲਈ ਇੱਕ ਵਾਰ ਯਮੁਨਾ ਨਦੀ ਦੇ ਵਿੱਚ ਜਾ ਕੇ ਪਾਣੀ ਪੀ ਕੇ ਜ਼ਰੂਰ ਦੱਸਣਾ ਚਾਹੀਦਾ ਹੈ ਕਿ ਇਹ ਨਦੀ ਕਿੰਨੀ ਸਾਫ਼ ਹੈ। ਤਾਂ ਅਜਿਹੇ ਦੇ ਵਿਚਾਲੇ ਜਦੋਂ ਪਟਪੜਗੰਜ ਤੋਂ ਬੀਜੇਪੀ ਵਿਧਾਇਕ ਰਵਿੰਦਰ ਨੇਗੀ ਇਹ ਆਪਣਾ ਦਾਅਵਾ ਸਾਬਤ ਕਰਨ ਦੇ ਲਈ ਯਮੁਨਾ ਨਦੀ ਤੇ ਪਹੁੰਚਦੇ ਨੇ, ਤਾਂ ਜਦੋਂ ਪਾਣੀ ਪੀਣ ਦੇ ਲਈ ਉਹ ਹੇਠਾਂ ਹੁੰਦੇ ਨੇ, ਤਾਂ ਅਜਿਹੇ ਦੇ ਵਿਚਾਲੇ ਉਹਨਾਂ ਦਾ ਪੈਰ ਫਿਸਲਦਾ ਹੈ ਤੇ ਉਹ ਨਦੀ ਦੇ ਵਿਚਾਲੇ ਡਿੱਗ ਜਾਂਦੇ ਨੇ। ਹਾਲਾਂਕਿ ਰਵਿੰਦਰ ਨੇਗੀ ਦੇ ਵੱਲੋਂ ਜੋ ਹੈ ਉਹ ਡੁਬਕੀ ਲਾ ਕੇ ਉਹ ਬਾਹਰ ਜ਼ਰੂਰ ਆ ਜਾਂਦੇ ਨੇ, ਪਰ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿੱਥੇ ਰਵਿੰਦਰ ਨੇਗੀ ਜੋ ਹੈ ਉਹ ਨਦੀ ਦੇ ਵਿੱਚ ਡਿੱਗ ਜਾਂਦੇ ਨੇ। ਸੌਰਵ ਭਾਰਦਵਾਜ ਦੇ ਵੱਲੋਂ ਵੀ ਜੋ ਹੈ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਵੀਡੀਓ ਸ਼ੇਅਰ ਕੀਤੀ ਗਈ, ਤਾਂ ਸੌਰਵ ਭਾਰਦਵਾਜ ਦੇ ਵੱਲੋਂ ਵੀ ਇਹੀ ਕਿਹਾ ਗਿਆ ਕਿ ਮਾਂ ਯਮੁਨਾ ਤੁਹਾਡੇ ਤੋਂ ਨਾਰਾਜ਼ ਹੈ ਕਿਉਂਕਿ ਤੁਸੀਂ ਝੂਠ ਬੋਲ ਰਹੇ ਹੋ। ਯਮੁਨਾ ਮਾਂ ਦੀ ਜੋ ਹੈ ਤੁਹਾਡੇ ਵੱਲੋਂ ਸਫਾਈ ਨਹੀਂ ਕੀਤੀ ਗਈ ਤੇ ਤੁਸੀਂ ਕੇਵਲ ਲੋਕਾਂ ਦੇ ਵਿੱਚ ਝੂਠ ਫੈਲਾ ਰਹੇ ਹੋ। ਤਾਂ ਇਹ ਸੋਸ਼ਲ ਮੀਡੀਆ ਤੇ ਵੀਡੀਓ ਜੋ ਹੈ ਰਵਿੰਦਰ ਨੇਗੀ ਦੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ, ਜਿੱਥੇ ਬੀਜੇਪੀ ਐਮਐਲਏ ਪਟਪੜਗੰਜ ਤੋਂ ਰਵਿੰਦਰ ਨੇਗੀ ਆਪਣਾ ਜੋ ਹੈ ਉਹ ਦਾਅਵਾ ਪੇਸ਼ ਕਰਨ ਦੇ ਲਈ ਪਹੁੰਚਦੇ ਨੇ, ਪਰ ਉਹਨਾਂ ਦਾ ਪੈਰ ਫਿਸਲ ਜਾਂਦਾ ਹੈ ਤਾਂ ਉਹ ਯਮੁਨਾ ਨਦੀ ਦੇ ਵਿੱਚ ਡਿੱਗ ਜਾਂਦੇ ਨੇ।